ਇੱਕ ਜਿਹੜੇ ਮੇਰੇ ਬੱਚੇ ਵਿਦੇਸ਼ਾਂ ਵਿੱਚ ਬੈਠੇ ਆ, ਇਹ ਨਾ ਪੋਸਟ ਕਰਨ ਵੀ ਮੇਰੀ ਮੰਮੀ ਆ ਰਿਹਾ, ਮੇਰਾ ਡੈਡੀ ਆ ਰਿਹਾ। ਫੋਨ ਤੇ ਗੱਲ ਕਰਨ ਵੀ ਤੁਸੀਂ ਯਾਰ ਨਾ ਕਰੋ, ਸ਼ੇਅਰ ਨਾ ਕਰੋ। ਸੋਸ਼ਲ ਮੀਡੀਆ ਜੇ ਆਪਣੇ ਫਾਇਦੇਮੰਦ ਆ, ਉਹ ਤੋਂ ਵੱਧ ਕਿਤੇ ਨੁਕਸਾਨਦਾਇਕ ਵੀ ਹੈਗਾ।
ਹੂੰ।
ਅਸੀਂ ਰੋਂਗ ਸਾਈਡ ਜਾ ਕੇ ਕੱਟ ਤੋਂ ਖੱਬੇ ਹੱਥ ਕਰਕੇ ਇੱਕ ਇੰਡੀਅਨ ਆਇਲ ਦਾ ਪੈਟਰੋਲ ਪੰਪ ਆਉਂਦਾ, ਉੱਥੇ ਇੱਕ ਜੇਸੀਬੀ ਖੜੋਤੀ ਸੀ, ਇੱਕ ਟਰੈਕਟਰ ਖੜੋਤਾ ਸੀ, ਦੋ ਚਾਰ ਟਰੱਕ ਖੜੋਤੇ ਸੀ।
ਜੀ।
ਅਸੀਂ ਉੱਥੇ ਅੰਦਰ ਵਾੜ ਕੇ ਇੱਕ ਕਾਰਨਰ ਤੇ ਤੇ ਅਸੀਂ ਉਹਨਾਂ ਦੇ ਜਿਹੜਾ ਬਾਥਰੂਮ ਸੀ ਉਹਦੇ ਵਿੱਚ ਵੜ ਗਏ ਚਾਰੇ ਜਾਣੇ। ਅਸੀਂ ਅਸੀਂ ਆਖਿਆ ਵੀ ਅਸੀਂ ਤਾਂ ਪਿਛਲੇ ਪਾਸੇ ਲੁਕੇ ਬੈਠੇ ਆ, ਜਦੋਂ ਤੁਹਾਡੀ ਫੋਰਸ ਪੰਪ ਤੇ ਆਜੂ ਅਸੀਂ ਉਦੋਂ ਬਾਹਰ ਨਿਕਲਾਂਗੇ, ਸਾਨੂੰ ਰਿੰਗ ਕਰਦਾ ਜੁੜਨੇ ਜਾ ਕੇ। ਤੇ ਅਸੀਂ ਇੰਨਾ ਰੈਵਨਿਊ ਦਿੰਨੇ, ਅਸੀਂ ਹੋਟਲਾਂ ਨੂੰ ਇਹਨਾਂ ਨੂੰ ਪੈਸੇ ਦਿੰਨੇ, ਸਾਡੀ ਰਖਵਾਲੀ ਵੀ ਨਹੀਂ ਤੁਸੀਂ ਕਰ ਸਕਦੇ ਯਾਰ।
ਹੂੰ।
ਸਾਡੇ ਨਾਲ ਬੈਂਚ ਤੇ ਦੋ ਮੁੰਡੇ ਨੌਜਵਾਨ ਬੈਠੇ ਆ,
ਜੀ।
ਉਹ ਸਾਡੇ ਵੱਲੀ ਵੇਖੀ ਜਾਂਦੇ, ਪਰ ਅਸੀਂ ਉਹਨਾਂ ਵੱਲੀ ਗੌਰ ਨਹੀਂ ਕੀਤਾ। ਉਹਨਾਂ ਨੇ ਦੂਜਿਆਂ ਨੂੰ ਵੀ ਆਵਾਜ਼ ਮਾਰੀ, ਉਹ ਵੀ ਆ ਕੇ ਬਹਿ ਗਿਆ। ਇਹ ਸਾਡੇ ਗੱਲਾਂ ਬਾਅਦ ਦੇ ਵਿੱਚ ਦਿਮਾਗ 'ਚ ਆਈਆਂ। ਤੂੰ ਪੁੱਤ ਜਿਹੜਾ ਕੁਛ ਭਾਣਾ ਮੰਨ ਲਾ ਵੀ ਆਪਾਂ ਕਰੀਏ। ਉਹ ਕਹਿੰਦਾ ਨਹੀਂ ਬਾਪੂ ਨਹੀਂ, ਤੁਸੀਂ ਪਰਵਾਹ ਨਾ ਕਰੋ, ਮੈਂ ਬਿਲਕੁਲ ਠੀਕ ਆ, ਤੁਸੀਂ ਪੁਲਿਸ ਨੂੰ ਫੋਨ ਸ਼ੁਰੂ ਕਰ ਦਿਓ, ਮੈਂ ਚਲਾਉਣਾ, ਵੇਖੀ ਜਾਊ ਜਿਵੇਂ ਹੋਊਗੀ। ਉਹਨਾਂ ਨੂੰ ਜਦੋਂ ਅਸੀਂ ਪਿੱਛੋਂ ਚੱਕਦੇ ਹਾਂ, ਮੁੰਡੇ ਉਹ ਨਿਕਲਿਆ ਬੇਸਬਾਲ ਉਹਨਾਂ ਕੋਲੇ, ਉਹਨਾਂ ਨੇ ਡਰਾਈਵਰ ਸਾਈਡ ਤੇ ਸ਼ੀਸ਼ੇ ਦੇ ਅੱਗੇ ਮਾਰਿਆ, ਮੇਰੀ ਸਾਈਡ ਤੇ ਮੁੱਕਾ ਘਸੁੰਨ ਮਾਰਿਆ।
ਅੱਛਾ ਜੀ।
ਜਦੋਂ ਬਾਹਰ ਨਿਕਲ ਗਏ ਸਾਨੂੰ ਆਇਡੈਂਟੀ ਹੋ ਗਿਆ ਵੀ ਇਹ ਮੁੰਡੇ ਉਹੀ ਸੀ ਜਿਹੜੇ ਬੈਂਚ ਦੇ ਨਾਲ ਬੈਠੇ ਸੀ। ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, the unmute ਤੋਂ ਕੁਲਵਿੰਦਰ ਸਿੰਘ ਬੋਲ ਰਿਹਾ ਜੀ।
ਹਾਂਜੀ, ਧੰਨਵਾਦ ਪੁੱਤ, ਧੰਨਵਾਦ, ਧੰਨਵਾਦ ਮੀਡੀਆ ਦਾ ਧੰਨਵਾਦ, ਪ੍ਰੈਸ ਰਿਪੋਰਟਰਾਂ ਦਾ ਵੀ ਧੰਨਵਾਦ।
ਜੀ, ਅ, ਅਸੀਂ ਉਹ ਗੱਲ ਜਾਣਨਾ ਚਾਹੁੰਦੇ ਹਾਂ ਬੂਟਾ ਸਿੰਘ ਜੀ, ਜਿਹੜੀ ਅ, ਪਿਛਲੇ ਦਿਨਾਂ ਦੇ ਵਿੱਚ ਇੱਕ ਪੋਸਟ ਬਹੁਤ ਵਾਇਰਲ ਹੋ ਰਹੀ ਹੈ ਕਿ ਤੁਸੀਂ ਵਿਦੇਸ਼ ਤੋਂ ਤੁਹਾਡੇ ਪਤਨੀ ਜਿਹੜੇ ਆ ਉਹ ਆ ਰਹੇ ਸੀ, ਤਾਂ ਉੱਥੇ ਰਸਤੇ ਦੇ ਵਿੱਚ ਤੁਹਾਡੇ ਨਾਲ ਕੋਈ ਅ, ਬਹੁਤ ਸਾਰੇ ਬਦਮਾਸ਼ਾਂ ਦੇ ਵੱਲੋਂ ਅ, ਜਿਹੜਾ ਤੁਹਾਡਾ ਪਿੱਛਾ ਕੀਤਾ ਗਿਆ, ਉਹ ਕੀ ਗੱਲਬਾਤ ਹੈ ਜੀ? ਮਾੜਾ ਸਾਨੂੰ ਇੱਕ ਵਾਰ ਜ਼ਰੂਰ।
ਆ ਪੁੱਤ ਸੁਣ ਇੱਕ ਮਿੰਟ, ਤੁਸੀਂ ਬੱਚੇ ਆ, ਅਸੀਂ ਤਾਂ ਸੱਤਰ ਸਾਲ ਕ੍ਰੋਸ ਕਰ ਚੁੱਕੇ ਆ।
ਜੀ।
ਜ਼ਿੰਦਗੀ ਦੇ ਵਿੱਚ ਇਹ ਸੀਨ ਮੇਥੋਂ ਜ਼ਿੰਦਗੀ 'ਚ ਨਹੀਂ ਭੁੱਲਿਆ ਜਾਣਾਗਾ ਜੋ ਸਾਡੇ ਨਾਲ ਸਾਡੇ ਨਾਲ ਵਾਪਰਿਆ ਹੈ।
ਜੀ।
ਅਸੀਂ ਸਵਾ ਬਾਰਾਂ ਚਾਲੀ ਤੇ ਅਨ ਬਾਰਾਂ ਚੌਵੀ ਤੇ ਜਹਾਜ਼ ਲੈਂਡ ਕੀਤਾ, ਸਵਾ ਇੱਕ ਵਜੇ ਮਿਸਿਸ ਬਾਹਰ ਆ ਗਿਆ। ਉੱਥੇ ਹੀ ਇੱਕ ਬ੍ਰਿਸਬੇਨ ਤੋਂ ਹੀ ਮੁੰਡਾ ਚੜਿਆ ਸੀ, ਦਵਿੰਦਰ ਸਿੰਘ, ਨੌਜਵਾਨ ਆ, ਤਕਰੀਬਨ ਉਹ ਵੀ ਸੱਠ ਸਾਲ ਦਾ ਰਿਟਾਇਰ ਹੋਇਆ।
ਜੀ।
ਮਿਸਿਸ ਦੇ ਨਾਲ ਮੈਂ ਤੇ ਮਿਸਿਸ ਤੇ ਦਵਿੰਦਰ ਸਿੰਘ ਜਿਹੜਾ ਮਲੋਟ ਕੋਲ ਦਾ ਪਿੰਡ ਆ ਬੁਰਜ, ਉੱਥੋਂ ਦਾ ਹੈ।
ਜੀ।
ਅਸੀਂ ਮੇਰਾ ਬੇਟਾ ਕਮਲਪ੍ਰੀਤ ਬ੍ਰਿਸਬੇਨ ਹੈ, ਉਹਨੇ ਆਖਿਆ ਸੀ ਡੈਡੀ ਇੱਕ ਇਹ ਬਾਈ ਨੇ ਜਾਣਾ, ਤੁਸੀਂ ਇਹਨਾਂ ਦੀ ਟੈਕਸੀ ਨਾ ਮਿਲਾਓ, ਤੁਹਾਡੇ ਨਾਲ ਹੀ ਇਹ ਜਾਂਦਾ ਰਹੂਗਾ।
ਜੀ ਜੀ।
ਅਸੀਂ ਤਿੰਨੇ ਬੈਠ ਕੇ, ਇੱਕ ਮੁੰਡਾ ਟੈਕਸੀ ਜਿਹੜਾ ਚਲਾਉਂਦਾ ਹੈ ਮੋਹਾਲੀ ਤੋਂ Delhi Airport Lakhwinder Singh Grewal, ਉਹ ਮੇਰੇ ਪਿੰਡ ਦਾ ਹੈ
ਜੀ।
ਮੁੰਡਾ, ਬਿਲਕੁਲ ਵਿਸ਼ਵਾਸ ਵਾਲਾ ਤੇ ਬੜਾ ਸਕਿਲਡ ਬੰਦਾ ਹੈ।
ਜੀ।
ਅਸੀਂ ਜਦੋਂ ਹੀ ਜਾਂਦੇ ਹਾਂ, ਸਾਡੇ ਏਰੀਆ ਜਾਂਦਾ, ਇਸੇ ਮੁੰਡੇ ਨੂੰ ਹਾਇਰ ਕਰਦੇ ਹਾਂ।
ਜੀ ਜੀ।
ਅਸੀਂ ਸਵਾ ਇੱਕ ਵਜੇ ਉੱਥੇ ਚੱਲ ਕੇ ਸਵਾ ਦੋ ਵਜੇ ਨੈਸ਼ਨਲ ਹਾਈਵੇ ਨੌ ਨੰਬਰ ਤੇ ਆ ਗਏ ਹਾਂ ਹਵੇਲੀ ਦੇ ਵਿੱਚ।
ਜੀ। ਠੀਕ ਹੈ।
ਹਵੇਲੀ ਕਿਉਂਕਿ ਸਫ਼ਰ ਸੀਗਾ, ਖਾਣ ਪੀਣ ਥੋੜਾ ਬਹੁਤਾ ਲੈਣਾ ਸੀਗਾ, ਪਾਣੀ ਪੂਣੀ ਪੀਣਾ ਸੀਗਾ, ਪੈਰਾਂ ਪੂਰਾਂ ਨੂੰ ਕੋਈ ਰੈਸਟ ਮਿਲ ਜੂਗੀ।
ਹੂੰ। ਠੀਕ ਹੈ ਜੀ।
ਸਵਾ ਦੋ ਵਜੇ ਵੱਜ ਕੇ ਅਸੀਂ, ਕਿਉਂਕਿ ਟਾਈਮ ਅਸੀਂ ਵੇਖਿਆ ਵੀ ਸਾਨੂੰ ਪੂਰਾ ਘੰਟਾ ਲੱਗ ਗਿਆ ਇੱਥੇ ਆਉਂਦਿਆਂ ਨੂੰ। ਇੱਥੋਂ ਬਾਅਦ ਅਸੀਂ ਇਹ ਦੇਖਿਆ ਵੀ ਅਸੀਂ ਕੋਈ ਤਿੰਨ ਵਜੇ ਹੋਣੇ ਜਾਂ ਸਵਾ ਤਿੰਨ ਦੇ ਆਸੇ-ਪਾਸੇ ਅਸੀਂ ਨਿਕਲਿਆ। ਸਾਡੇ ਨਾਲ ਬੈਂਚ ਤੇ ਦੋ ਮੁੰਡੇ ਨੌਜਵਾਨ ਬੈਠੇ ਆ,
ਜੀ।
ਉਹ ਸਾਡੇ ਵੱਲੀ ਵੇਖੀ ਜਾਂਦੇ, ਪਰ ਅਸੀਂ ਉਹਨਾਂ ਵੱਲੀ ਗੌਰ ਨਹੀਂ ਕੀਤਾ। ਉਹਨਾਂ ਨੇ ਦੂਜਿਆਂ ਨੂੰ ਵੀ ਆਵਾਜ਼ ਮਾਰੀ, ਉਹ ਵੀ ਆ ਕੇ ਬਹਿ ਗਿਆ। ਇਹ ਸਾਡੇ ਗੱਲਾਂ ਬਾਅਦ ਦੇ ਵਿੱਚ ਦਿਮਾਗ 'ਚ ਆਈਆਂ ਵੀ ਉਹ ਮੁੰਡੇ ਬੈਠੇ ਸੀ।
ਜੀ।
ਜਦੋਂ ਅਸੀਂ ਇੱਥੋਂ ਚਾਹ ਪਾਣੀ ਪੀ ਕੇ ਚੱਲ ਪਏ, ਤਕਰੀਬਨ ਵੀਹ ਮਿੰਟ ਪਿੱਛੋਂ, ਵੀਹ ਪੱਚੀ ਹੋ ਸਕਦਾ ਤੀਹ ਮਿੰਟ ਵੀ ਆਉਣੇ ਪਿੱਛੋਂ, ਜਿਹੜੀ ਸਾਡੇ ਕੋਲ ਵੀ ਸ਼ਹਿਰਾਗਾਰ ਸੀ ਤੇ ਉਹਨਾਂ ਕੋਲ ਵੀ, ਉਹਨੇ ਸਾਨੂੰ ਇੱਕਦਮ ਕ੍ਰੋਸ ਕਰਕੇ ਅਗਲੇ ਅਗਲੇ ਪਾਸੇ ਸਾਡੇ ਬ੍ਰੇਕ ਲਾਤੇ ਉਹਨਾਂ ਨੇ।
ਅੱਛਾ ਜੀ। ਇਹ ਕਿੱਥੋਂ ਕੁ ਦੀ ਘਟਨਾ ਜੀ, ਕਿਹੜੀ ਜਗ੍ਹਾ ਦੇ ਉੱਤੇ?
ਅਸੀਂ ਮੁੰਡੇ ਡਰਾਈਵਰ ਨੂੰ ਕਿਹਾ ਵੀ ਆਹ ਕੀ ਹੋ ਗਿਆ, ਆਪਾਂ ਨੂੰ ਤਾਂ ਕਿਸੇ ਨੇ ਵੱਜੇ ਨਹੀਂ। ਮੇਰੀ ਘਰ ਵਾਲੀ ਵੀ ਵਾਖਰੂ ਵਾਖਰ ਲੱਗ ਪਈ, ਪੁੱਤ ਆਹ ਕੀ ਹੋ ਗਿਆ? ਉਹ ਕਹਿੰਦਾ ਘਬਰੋ ਨਾ, ਆਪਾਂ ਬੁਰੇ ਹਾਲਾਤਾਂ ਦੇ ਵਿੱਚ ਆ ਗਏ, ਇਹ ਬੰਦੇ ਮਾੜੇ ਆ ਗਏ ਆਪਣੇ ਮਗਰ।
ਅੱਛਾ ਜੀ।
ਇੱਥੋਂ ਫਿਰ ਅਸੀਂ ਚੱਲ ਪਿਆ ਵੀ ਕੋਈ ਸ਼ਰਨ ਮਿਲੇ ਸਾਨੂੰ, ਕੋਈ ਆਸਰਾ ਮਿਲੇ, ਕੋਈ ਹੋਟਲ ਖੁੱਲਿਆ ਹੋਵੇ, ਕੋਈ ਪੰਪ ਖੁੱਲਿਆ ਮਿਲੇ ਜਿੱਥੇ ਅਸੀਂ ਅਸੀਂ ਲਈ ਦੇ ਦੇ ਚੱਲੀ ਜਾਂਦੇ ਚੱਲੀ ਜਾਂਦੇ ਆ।
ਜੀ।
ਤੇ ਸਾਡੇ ਇਸ ਮੁੰਡੇ ਨੇ ਕਿਹਾ ਵੀ ਤੁਸੀਂ ਸੌ ਤੇ ਇੱਕ ਸੌ ਬਾਰਾਂ ਨੰਬਰ ਤੇ ਕਾਲਾਂ ਸ਼ੁਰੂ ਕਰ ਦਿਓ ਵੀ ਕੋਈ ਹਰਿਆਣਾ ਪੁਲਿਸ ਕੋਈ ਨਾ ਕੋਈ ਤੁਹਾਨੂੰ ਸਿਕਿਉਰਿਟੀ ਮਿਲੇ।
ਹੂੰ। ਜੀ।
ਅਸੀਂ ਕੁਛ ਚਿਰ ਬਾਅਦ, ਪਹਿਲਾਂ ਤਾਂ ਅਸੀਂ ਸੋਚਦੇ ਵੀ ਕਵਰੇ ਉਹੀ ਆਏ ਆ ਵੀ ਚੱਲ ਇੱਥੋਂ ਬ੍ਰੇਕ ਨੱਪੇ ਉਹ ਨਾ ਆਉਣਗੇ, ਪਰ ਕੁਛ ਟਾਈਮ ਬਾਅਦ ਜਦੋਂ ਅਸੀਂ ਚੱਲ ਗਏ ਆ, ਉਹਨਾਂ ਦੀਆਂ ਲਾਈਟ ਬੜੀ ਸਕਰੀਨ ਤੇਜ਼ ਸੀਗੀ, ਚਿੱਟੀਆਂ ਲਾਈਟਾਂ, ਸਾਨੂੰ ਦੂਰੋਂ ਪਤਾ ਲੱਗਾ ਵੀ ਉਹ ਫੇਰ ਆ ਗਏ। ਅਸੀਂ ਹੋਰ ਕਾਰ ਨੂੰ ਤੇਜ਼ ਕਰਤਾ, ਉਹਨਾਂ ਨੇ ਸਾਡੇ ਮਗਰ ਤੇਜ਼ ਕਰਤਾ।
ਅੱਛਾ ਜੀ। ਹੂੰ।
ਜਿਉਂ ਲੱਗੇ ਕਦੇ ਸੱਜੇ ਮਾਰਨ, ਕਦੇ ਖੱਬੇ ਕਰਨ, ਕਦੇ ਅਗਲੇ ਪਾਸੇ ਕਰਨ ਵੀ ਇਹ ਥੱਲੇ ਡਿੱਗ ਪੈਣ। ਅਸੀਂ ਮੁੰਡੇ ਨੂੰ ਬਹੁਤ ਆਖਿਆ ਵੀ ਤੂੰ ਭਾਈ ਸੰਕੋਚ ਕਰ, ਜਿਹੜਾ ਕੁਛ ਹੋਣਾ ਸੀ ਇਹ ਤਾਂ ਦਿਸੀ ਜਾਂਦਾ, ਪਰ ਤੂੰ ਨੌਜਵਾਨ ਮੁੰਡਾ, ਪੱਚੀ ਅਠਾਈ ਸਾਲ ਦੀ ਉਮਰ ਹੈ ਤੇਰੀ, ਤੂੰ ਪੁੱਤ ਜਿਹੜਾ ਕੁਛ ਭਾਣਾ ਮੰਨ ਲਾ ਵੀ ਆਪਾਂ ਕਰੀਏ।
ਅੱਛਾ ਜੀ।
ਉਹ ਕਹਿੰਦਾ ਨਹੀਂ ਬਾਪੂ ਨਹੀਂ, ਤੁਸੀਂ ਪਰਵਾਹ ਨਾ ਕਰੋ, ਮੈਂ ਬਿਲਕੁਲ ਠੀਕ ਆ, ਤੁਸੀਂ ਪੁਲਿਸ ਨੂੰ ਫੋਨ ਸ਼ੁਰੂ ਕਰ ਦਿਓ, ਮੈਂ ਚਲਾਉਣਾ, ਵੇਖੀ ਜਾਊ ਜਿਵੇਂ ਹੋਊਗੀ। ਇਹ ਲੈਂਦੇ ਦਿੰਦੇ ਕੀ ਆ ਗਿਆ ਜੀ ਹਾਂਸੀ ਫਲਾਈਓਵਰ।
ਅੱਛਾ ਜੀ।
ਅੱਛਾ ਜੀ।
ਪਿੱਛੇ ਅਸੀਂ ਇਹਨਾਂ ਨੂੰ ਨਿਆਂ ਨਹੀਂ ਦਿੱਤਾਗਾ ਕਦੇ। ਜੇ ਬ- ਖੱਬੇ ਪਾਸੇ ਕਰ ਲਏ, ਸੱਜੇ ਪਾਸੇ ਕਰ ਲਈਏ, ਜੇ ਸੱਜੇ ਕਰਨੇ ਖੱਬੇ ਪਾਸੇ ਦੀ ਕਰ ਲਈਏ।
ਜੀ।
ਉੱਥੇ ਫਲਾਈਓਵਰ ਤੋਂ ਪਹਿਲਾਂ ਇੱਕ ਨੋਵਾ ਕਾਰ ਸਾਥੋਂ ਕ੍ਰੋਸ ਕਰਦੀ ਹੈ।
ਅੱਛਾ ਜੀ।
ਅਸੀਂ ਨੋਵਾ ਦਾ ਸਾਨੂੰ ਆਸਰਾ ਹੋ ਗਿਆ ਵੀ ਨੋਵਾ ਮਿਲ ਗਈ ਤੇ ਅਸੀਂ ਇਹਦੇ ਪਿੱਛੇ ਲਾ ਲੈਂਦੇ ਆ। ਫਲਾਈਓਵਰ ਦੇ ਉੱਤੇ ਇਹਨਾਂ ਨੇ ਜਦੋਂ ਉਹਦੇ ਅੱਗੇ ਬ੍ਰੇਕ ਲਾਈ ਤੇ ਨੋਵਾ ਵਾਲੇ ਨੇ ਰੋਕ ਲਈ। ਉਹ ਵੀ ਪੀਬੀ ਉਨੱਤੀ ਨੰਬਰ ਸੀਗਾ, ਗਾਂਹ ਡਿਟੇਲ ਦੇ ਵਿੱਚ ਅਸੀਂ ਉਹ ਵੀ ਨਹੀਂ ਪੜ੍ਹ ਸਕੇ।
ਇਹ ਇਹਨਾਂ ਦਾ ਨੰਬਰ, ਜਿਹੜੇ ਬੰਦੇ ਤੁਹਾਡਾ ਪਿੱਛਾ ਕਰ ਰਹੇ ਸੀ, ਉਹਨਾਂ ਦਾ ਨੰਬਰ ਤੁਸੀਂ ਪੜ੍ਹਿਆ ਜੀ?
ਜਦੋਂ ਹੈ ਨਹੀਂ ਨਹੀਂ, ਉਹ ਨੰਬਰ ਨਹੀਂ ਸਾਡੇ ਨੇੜੇ ਨਹੀਂ ਹੋਏਗੀ, ਕਾਰ ਸਾਈਡ ਤੋਂ ਹੁੰਦੀ ਸੀ। ਹੁਣ ਸਾਨੂੰ ਕਰਦੇ ਆ ਵੀ ਅਸੀਂ ਸ਼ਾਰਟ ਹੀ ਲੈ ਲੈਂਦੇ ਜਾਂ ਉਹਨਾਂ ਦੀ ਵੀਡੀਓ ਹੀ ਬਣਾ ਲੈਂਦੇ, ਪਰ ਐਵੇਂ ਪੁੱਤ ਆਖੀਏ ਉਦੋਂ ਸਾਡਾ ਸੰਤੁਲਨ ਸਾਡਾ ਵੀ ਵਿਗੜ ਗਿਆ ਸੀ, ਸਾਨੂੰ ਮੌਤ ਯਾਦ ਆਉਂਦੀ ਸੀ, ਸਾਨੂੰ ਇਹਨਾਂ ਵੱਲੀ ਤਾਂ ਖਿਆਲ ਹੀ ਨਹੀਂ ਸੀ।
ਜੀ। ਹੂੰ, ਉਦੋਂ ਨਹੀਂ ਵੀ ਸੁੱਝਦੀ ਜੀ।
ਬਾਅਦ ਦੇ ਵਿੱਚ ਆਉਂਦਾ ਵੀ ਸਾਨੂੰ ਇਹ ਕਰ ਲੈਂਦੇ।
ਹੂੰ।
ਉਥੋਂ ਬਾਅਦ ਪੁੱਤ ਜਦੋਂ ਇਹਨਾਂ ਨੇ ਉੱਥੇ ਨੋਵਾ ਨੂੰ ਅਲਾਉ ਕਰਤਾ ਵੀ ਤੂੰ ਜਾ, ਤੇ ਸਾਡੇ ਅੱਗੇ ਹੋ ਗਏ, ਜੇ ਅਸੀਂ ਅ- ਅੱਗੇ ਕਰੀਏ ਤਾਂ ਉੱਧਰ ਨੂੰ ਕਰ ਲੈਣ, ਜੇ ਪਿੱਛੇ ਨੂੰ ਕਰੀਏ ਤਾਂ ਅੱਗੇ ਕਰਨਾ, ਅੱਗੇ ਟੇਢੀ ਕਾਰ ਲਾ ਕੇ ਜਾਮ ਕਰਤਾ।
ਅੱਛਾ ਜੀ।
ਜਾਂ ਤਾਂ ਮੁੰਡੇ ਦਾ ਦਿਮਾਗ ਕੰਮ ਕਰ ਗਿਆ, ਜਾਂ ਕੁਦਰਤ ਨੇ ਮੈਥੋਂ ਕਢਾਤਾ, ਜਾਂ ਪਰਮਾਤਮਾ ਨੇ ਕੀਤਾ। ਮੈਂ ਕਿਹਾ ਪੁੱਤ ਹੁਣ ਆਪਣਾ ਅੱਗੇ ਚਾਰਾ ਨਹੀਂ, ਪਿੱਛੇ ਨੂੰ ਮੋੜ।
ਅੱਛਾ ਜੀ।
ਅਸੀਂ ਪਿੱਛੇ ਨੂੰ ਚੱਕਦੇ ਜੀ ਕਾਰ।
ਠੀਕ ਹੈ।
ਉਹਨਾਂ ਨੂੰ ਬ- ਜਦੋਂ ਅਸੀਂ ਪਿੱਛੇ ਚੱਕਦੇ ਹਾਂ, ਮੁੰਡੇ ਉਹ ਨਿਕਲਿਆ ਬੇਸਬਾਲ ਉਹਨਾਂ ਕੋਲੇ, ਉਹਨਾਂ ਨੇ ਡਰਾਈਵਰ ਸਾਈਡ ਤੇ ਸ਼ੀਸ਼ੇ ਦੇ ਅੱਗੇ ਮਾਰਿਆ, ਮੇਰੀ ਸਾਈਡ ਤੇ ਮੁੱਕਾ ਘਸੁੰਨ ਮਾਰਿਆ।
ਅੱਛਾ ਜੀ।
ਜਦੋਂ ਬਾਹਰ ਨਿਕਲ ਗਏ ਸਾਨੂੰ ਆਇਡੈਂਟੀ ਹੋ ਗਿਆ ਵੀ ਇਹ ਮੁੰਡੇ ਉਹੀ ਸੀ ਜਿਹੜੇ ਬੈਂਚ ਦੇ ਨਾਲ ਬੈਠੇ ਸੀ, ਲੋਅਰਾਂ ਪਾਈਆਂ ਤੇ ਟੀ-ਸ਼ਰਟ ਪਾਈਆਂ ਸੀ।
ਠੀਕ ਹੈ।
ਅਸੀਂ ਜ- ਉਹਨਾਂ ਨੂੰ ਦੋ ਚਾਰ ਮਿੰਟ ਲੱਗ ਗਏ। ਅਸੀਂ ਰੋਂਗ ਸਾਈਡ ਜਾ ਕੇ ਕੱਟ ਤੋਂ ਖੱਬੇ ਹੱਥ ਕਰਕੇ ਇੱਕ ਇੰਡੀਅਨ ਆਇਲ ਦਾ ਪੈਟਰੋਲ ਪੰਪ ਆਉਂਦਾ ਹੈ।
ਜੀ।
ਉੱਥੇ ਇੱਕ ਜੇਸੀਬੀ ਖੜੋਤੀ ਸੀ, ਇੱਕ ਟਰੈਕਟਰ ਖੜੋਤਾ ਸੀ, ਦੋ ਚਾਰ ਟਰੱਕ ਖੜੋਤੇ ਸੀ। ਅਸੀਂ ਉੱਥੇ ਅੰਦਰ ਵਾੜ ਕੇ ਇੱਕ ਕਾਰਨਰ ਤੇ ਤੇ ਅਸੀਂ ਉਹਨਾਂ ਦੇ ਜਿਹੜਾ ਬਾਥਰੂਮ ਸੀ ਉਹਦੇ ਵਿੱਚ ਵੜ ਗਏ ਆ ਚਾਰੇ ਜਾਣੇ।
ਅੱਛਾ ਜੀ।
ਪੁਲਿਸ ਸਾਨੂੰ ਕਰਦੀ ਸਾਨੂੰ ਲੋਕੇਸ਼ਨ ਦੱਸੋ ਅਸੀਂ ਕਿੱਥੇ ਕਰੀਏ, ਕਿ ਅਸੀਂ ਉਹਨਾਂ ਨਾਲ ਲੈ ਅ, ਘਾਬਰੇ ਆ, ਗੁੱਸੇ ਹੋਏ ਆ ਵੀ ਸਾਨੂੰ ਮਰਾ ਕੇ ਆਉਂਗੇ ਤੁਸੀਂ ਤੁਸੀਂ ਮ- ਸਾਨੂੰ ਡੇਢ ਸੌ ਕਿਲੋਮੀਟਰ ਵਾਟ ਹੋ ਗਿਆ ਪਿੱਛਾ, ਕੋਈ ਤੁਹਾਡੀ ਫੋਰਸ ਨਹੀਂ ਮਿਲੀ, ਕੋਈ ਸਿਕਿਉਰਿਟੀ ਮਿਲੀ, ਅਸੀਂ ਸ਼ਰਨ ਤਾਂ ਕਿੱਥੇ ਤੇ ਕਿੱਥੇ ਜਾਈਏ।
ਹੂੰ। ਜੀ।
ਅਸੀਂ ਇਹ ਨਾ ਉਹਨਾਂ ਕਹਿੰਦੇ ਜੀ ਸਾਨੂੰ ਦੱਸੋ, ਅਸੀਂ ਐ- ਅਸੀਂ ਆਖਿਆ ਵੀ ਅਸੀਂ ਤਾਂ ਪਿਛਲੇ ਪਾਸੇ ਲੁਕੇ ਬੈਠੇ ਆ, ਜਦੋਂ ਤੁਹਾਡੀ ਫੋਰਸ ਪ- ਪੰਪ ਤੇ ਆਜੂ ਅਸੀਂ ਉਦੋਂ ਬਾਹਰ ਨਿਕਲਾਂਗੇ, ਸਾਨੂੰ ਰਿੰਗ ਕਰਦਾ ਜੁੜਨੇ ਜਾ ਕੇ।
ਜੀ।
ਫਿਰ ਸਾਡੇ ਕੋਲੇ ਵਾਰੀ-ਵਾਰੀ ਦੋ ਗੱਡੀਆਂ ਆ ਗਈਆਂ, ਫਿਰ ਅਸੀਂ ਬਾਹਰ ਨਿਕਲੇ ਆ। ਨਿਕਲ ਕੇ ਪੁੱਤ ਸੁੱਖ ਸ਼ਾਂਤੀ ਹੋਇਆ, ਮਨ ਠੰਮ ਥੰਬਾ ਹੋਇਆ। ਉਹਨਾਂ ਨੂੰ ਅਸੀਂ ਆਖਿਆ ਵੀ ਇਹ ਦਿੱਲੀ ਵੱਲੇ ਨੂੰ ਗਏ ਆ, ਕਹਿੰਦੇ ਜੀ ਨਹੀਂ ਕੋਈ ਨਹੀਂ, ਜਿਹੜਾ ਹੋ ਗਿਆ ਅਸੀਂ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਦੇ ਹਾਂ, ਦੱਸੋ ਕਿੱਥੇ ਜਾਣੇ ਆ।
ਹੂੰ।
ਅਸੀਂ ਉਹਨੂੰ ਕਹਿੰਦੇ ਤੁਸੀਂ ਪਿੱਛੇ ਜਾਓ, ਤੁਸੀਂ ਪਿੱਛੇ ਕਰੋ, ਤੁਸੀਂ ਅਸੀਂ ਛੇ ਹਜ਼ਾਰ ਕਾਰਾਂ ਪੰਜਾਬ ਦੀਆਂ Delhi Airport ਤੇ ਰੋਜ਼ ਆਉਂਦੀਆਂ ਤੇ ਅਸੀਂ ਇੰਨਾ ਰੈਵੀਨਿਊ ਦਿੰਨੇ ਹਾਂ, ਅਸੀਂ ਹੋਟਲਾਂ ਨੂੰ ਇਹਨਾਂ ਨੂੰ ਪੈਸੇ ਦਿੰਨੇ ਹਾਂ, ਸਾਡੀ ਰਖਵਾਲੀ ਵੀ ਨਹੀਂ ਤੁਸੀਂ ਕਰ ਸਕਦੇ ਯਾਰ।
ਹੂੰ। ਜੀ।
ਹਿੱਟ ਲਾਹਨਤ ਸਾਡੀ ਪੰਜਾਬ ਸਰਕਾਰ ਤੇ ਆ, ਨਾ ਅਸੀਂ ਏਅਰਪੋਰਟ ਦਿੱਲੀ ਦਾ ਚੱਲਦਾ ਆ, ਸੌਰੀ ਮੁਹਾਲੀ ਦਾ ਚੱਲਦਾ, ਨਾ ਅੰਮ੍ਰਿਤਸਰ ਚੱਲਦਾ। ਅਸੀਂ ਤੁਹਾਨੂੰ ਛਿੱਲ ਪਟਾਈ ਜਾਂਦੇ ਆ।
ਹੂੰ।
ਢਿੱਡ ਅਨਾਜ ਅਸੀਂ ਦੇਸ਼ ਦਾ ਭਰੀ ਜਾਂਦੇ ਹਾਂ, ਜਵਾਨੀ ਅਸੀਂ ਵਿਦੇਸ਼ਾਂ 'ਚ ਭਰੀ ਜਾਂਦੇ ਹਾਂ, ਬੁੜਿਆਂ ਨੂੰ ਤੁਸੀਂ ਸੜਕਾਂ ਤੇ ਮਰਵਾਈ ਜਾਂਦੇ ਆ।
ਹੂੰ।
ਅਸੀਂ ਕਿੱਧਰ ਜਾਵਾਂਗੇ, ਕੀ ਕਰਾਂਗੇ?
ਇਹ ਮੰਨਤ ਹਵੇਲੀ ਤੇ ਰੁਕੇ ਸੀ ਜੀ ਤੁਸੀਂ, ਜਿੱਥੋਂ ਇਹ ਪਿੱਛੇ ਤੁਹਾਡੇ ਲੱਗਿਆ?
ਜਿਹੜੀ ਹਾਂ ਮੰਨਤ ਹਵੇਲੀ ਤੇ ਜੀ ਸਵਾ ਦੋ ਵਜੇ ਦੀ ਉੱਥੇ ਜੇ ਫੁਟੇਜ ਨਿਕਲੂ ਤਾਂ ਫੁਟੇਜ ਮੇਰੀ ਮਿਲ ਜੂਗੀ, ਮੇਰੀ ਮਿਸੀ ਦੀ, ਦਵਿੰਦਰ ਦੀ।
ਜੀ।
ਅਸੀਂ ਤਿੰਨੇ ਬੈਠੇ ਅੱਡ, ਡਰਾਈਵਰ ਸਾਡਾ ਵੱਖਰਾ ਬੈਠਾ।
ਹੂੰ। ਜੀ।
ਸਰੋਤਿਆਂ ਦਾ ਵੀ ਮੈਂ ਬੇਨਤੀ ਕਰਦਾ ਵੀ ਜਿੰਨਾ ਚਿਰ ਪੰਜਾਬ ਤੇ ਨਹੀਂ ਚੱਲਦਾ, ਇੱਕ ਤਾਂ ਪਾਣੀ ਤੇ ਚਾਹ ਘਰੋਂ ਲੈ ਕੇ ਚੱਲੋ, ਕਿਸੇ ਹੋਟਲ 'ਚ ਨਾ ਖੜੋਵੋ।
ਹੂੰ।
ਇੱਕ ਜਿਹੜੇ ਮੇਰੇ ਬੱਚੇ ਵਿਦੇਸ਼ਾਂ 'ਚ ਬੈਠੇ ਆ, ਇਹ ਨਾ ਪੋਸਟ ਕਰਨ ਵੀ ਮੇਰੀ ਮੰਮੀ ਆ ਰਿਹਾ, ਮੇਰਾ ਡੈਡੀ ਆ ਰਿਹਾ, ਇਹ ਨਾ ਕਿਸੇ ਨੂੰ ਦੱਸਣ, ਸਿਰਫ ਇਹ ਕਰਨ ਫੋਨ ਤੇ ਗੱਲ ਕਰਨ ਵੀ ਤੁਸੀਂ ਆ ਨਾ ਕਰੋ, ਸ਼ੇਅਰ ਨਾ ਕਰੋ।
ਹੂੰ।
ਸੋਸ਼ਲ ਮੀਡੀਆ ਜੇ ਆਪਣੇ ਫਾਇਦੇਮੰਦ ਆ, ਉਹ ਤੋਂ ਵੱਧ ਕਿਤੇ ਨੁਕਸਾਨਦਾਇਕ ਵੀ ਹੈਗਾ।
ਹੂੰ। ਠੀਕ ਹੈ। ਉਹ ਜਿਹੜੀ ਤੁਹਾਡੇ ਪੁੱਤ ਵੱਲੋਂ, ਪੁੱਤਰ ਵੱਲੋਂ ਜਿਹੜੀ ਪੋਸਟ ਪਾਈ ਗਈ ਸੀ ਕਿ ਮਾਤਾ ਜੀ ਪਹੁੰਚ ਗਏ ਪੰਜਾਬ।
ਆ ਉਹਨੇ ਆਖਿਆ ਸੀ ਮੇਰੀ ਮੰਮੀ ਪਿੰਡ ਪੰਜਾਬ ਨੂੰ ਚੱਲ ਪਈ ਹੈ, ਮੈਂ ਲੈਣ ਗਿਆ।
ਹੂੰ। ਜੀ ਜੀ।
ਹੋ ਸਕਦਾ ਵੀ ਉਹਨਾਂ ਨੇ ਉਹ ਵੇਖਿਆ ਹੋਵੇ ਤੇ ਵੇਖਿਆ। ਮੈਂ ਤਾਂ ਪੰਜਾਬੀ ਨੌਜਵਾਨ ਬੱਚਿਆਂ ਨੂੰ ਅਪੀਲ ਕਰਦਾ ਵੀ ਤੁਸੀਂ ਘਰੇ ਵਾਟਰ ਕੂਲਰ ਲੈ ਲਓ, ਚਾਹ ਦੀ ਬੋਤਲ ਭਰ ਲਓ।
ਹੂੰ।
ਜਿੰਨਾ ਚਿਰ ਆ ਪੰਜਾਬ ਦੇ ਵਿੱਚ ਏਅਰਪੋਰਟ ਮੋਹਾਲੀ ਤੇ ਅੰਮ੍ਰਿਤਸਰ ਨਹੀਂ ਚੱਲਦਾਗਾ, ਕੋਸ਼ਿਸ਼ ਕਰੋ ਅੰਮ੍ਰਿਤਸਰ ਤੇ ਮੋਹਾਲੀ ਆਉਣ ਦੀ, ਮਹਿੰਗਾ ਲੈ ਲਓ, ਇਹਨਾਂ ਦਾ ਖਹਿੜਾ ਛੱਡੋ।
ਜੀ।
ਇਹ ਆਪਾਂ ਨੂੰ ਪੰਜਾਬ ਨੂੰ ਬਿਲਕੁਲ ਬੀਜੇਪੀ ਨਾ ਅੱਜ ਦੇਖਦੀ ਹੈ ਨਾ ਕੱਲ੍ਹ, ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੰਨਾ ਅਸੀਂ ਟੈਕਸ ਰੈਵਨਿਊ ਦਿੰਦੇ ਆ, ਕਿਉਂ ਨਹੀਂ ਸਾਨੂੰ ਸਿਕਿਉਰਿਟੀ ਦਿੰਦੇ?
ਹੂੰ। ਜੀ ਜੀ।
ਸਾਡਾ ਬੁਢੇਪਾ ਸੜਕਾਂ ਤੇ ਮਰਵਾਉਣਗੇ।
ਹਾਂ, ਕਿਉਂਕਿ ਇਸ ਗੱਲ ਨੂੰ ਜਦੋਂ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਇਸ ਨੂੰ ਬਹੁਤ ਦੱਸਿਆ ਜਾ ਰਿਹਾ ਸੀ ਕਿ ਇਹ ਗ- ਝੂਠੀ ਕਹਾਣੀ ਹੈ ਜਾਂ ਕੁਛ ਹੈ, ਪਰ ਹੁਣ ਤੁਸੀਂ ਪ੍ਰਤੱਖ ਦੱਸ ਰਹੇ ਹੋ ਇਸ ਗੱਲ ਨੂੰ।
ਪੁੱਤ ਜਦੋਂ ਮੇਰੇ ਬੇਟੇ ਨੇ ਮੈਨੂੰ ਆਖਿਆ ਤੁਸੀਂ ਪੋਸਟ ਪਾਓ, ਲਿਖੋ, ਮੈਂ ਕਿਹਾ ਪੁੱਤ ਮੇਰਾ ਹਾਲਾਤ ਇਹ ਨਹੀਂ ਕਿ ਵੀ ਮੈਂ ਅੱਜ ਲਿਖ ਸਕਾਂ। ਮੇਰੇ ਘਰੇ ਰਿਸ਼ਤੇਦਾਰ, ਦੋਸਤ, ਮਿੱਤਰ ਜਿਵੇਂ ਜਿਵੇਂ ਪਤਾ ਲੱਗਿਆ ਆ ਚੁੱਕੇ। ਮੈਂ ਸਰੀਰ ਬੈਲੈਂਸ ਨਹੀਂ ਮੇਰਾ ਸੈੱਟ ਹੈ ਤੇ ਮੈਂ ਇਹਦਾ ਮਖ ਤੂੰ ਲਿਖ ਦੇ, ਮੇਰਾ ਨੰਬਰ ਦੇ ਦੇ। ਕਹਿੰਦੇ ਕਈ ਵਾਰੀ ਕਹਿ ਦਿੰਦੇ ਫੇਕ ਵੀ ਹੈ, ਮਖ ਤੂੰ ਮੇਰਾ ਨੰਬਰ ਲੈ ਦੇ, ਮੈਂ ਗੱਲ ਵੀ ਕਰ ਲੂੰਗਾ।
ਜੀ। ਜੀ ਜੀ ਠੀਕ ਹੈ ਜੀ। ਅ, ਸਾਰੀ ਗੱਲਬਾਤ ਦੱਸਣ ਲਈ ਬਹੁਤ ਬਹੁਤ ਧੰਨਵਾਦ ਜੀ।